ਇਹ ਕਹਾਣੀ ਸੁਣਨ ਤੋਂ ਬਾਅਦ ਤੁਸੀਂ ਹੀ ਦੱਸੋ ਕਿ ਇੰਨਾ ਵੱਡਾ ਸੱਚ ਜਾਣਨ ਤੋਂ ਬਾਅਦ ਮੀਨਾ ਦਾ ਫੈਸਲਾ ਸਹੀ ਸੀ ਜਾਂ ਗਲਤ। ਮੇਰੀ ਸਹੇਲੀ ਮੀਨਾ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੇਰੀ ਬਹੁਤ ਵਧੀਆ ਸਹੇਲੀ ਸੀ ਤੇ ਉਹ ਮੈਨੂੰ ਹਰ ਗੱਲ ਦੱਸਦੀ ਸੀ। ਉਸ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਉਹ ਬਹੁਤ ਖੁਸ਼ ਸੀ ਕਿਉਂਕਿ
ਉਸ ਦੀ ਉਮਰ ਜ਼ਿਆਦਾ ਹੋਣ ਕਰਕੇ ਵੀ ਉਸ ਦੇ ਸਹੁਰਿਆਂ ਨੇ ਉਸ ਨੂੰ ਬੜੇ ਤਰੀਕੇ ਨਾਲ ਅਪਣਾ ਲਿਆ ਸੀ। ਜਦੋਂ ਉਸ ਨੂੰ ਦੇਖਣ ਆਏ ਤਾਂ ਉਸ ਨੂੰ ਲੱਗਾ ਕਿ ਉਹ ਆਪਣੇ ਪੱਚੀ ਸਾਲ ਦੇ ਮੁੰਡੇ ਲਈ ਤੀਹ ਸਾਲ ਦੀ ਕੁੜੀ ਨਾਲ ਵਿਆਹ ਕਿਉਂ ਕਰਨਗੇ। ਪਰ ਮੇਰੀ ਮਾਂ ਨੇ ਕਿਹਾ ਕਿ ਹੁਣ ਜਦੋਂ ਉਹ ਆ ਗਏ ਤਾਂ ਸਾਹਮਣੇ ਤਾਂ ਜਾਣਾ ਹੀ ਪੈਣਾ। ਪਰ ਉਹਨਾਂ ਨੇ ਮੈਨੂੰ ਪਸੰਦ ਕਰ ਲਿਆ ਸੀ ਤੇ ਸਭ ਹੈਰਾਨ ਸੀ। ਪਰ
ਪਰ ਮੇਰੇ ਪਾਪਾ ਨੂੰ ਮੈਂ ਪਹਿਲਾਂ ਤੋਂ ਹੀ ਬੋਝ ਲੱਗਦੀ ਸੀ। ਉਹਨਾਂ ਨੂੰ ਤਾਂ ਬਸ ਕਿਸੇ ਤਰ੍ਹਾਂ ਆਪਣੀ ਜ਼ਿੰਮੇਵਾਰੀ ਪੂਰੀ ਕਰਕੇ ਮੈਨੂੰ ਘਰ ਤੋਂ ਵਿਦਾ ਕਰਨਾ ਸੀ। ਉਹਨਾਂ ਦੇ ਇਸ ਵਰਤਾਓ ਕਰਕੇ ਇੱਦਾਂ ਲੱਗਦਾ ਜਿੱਦਾਂ ਮੈਂ ਉਹਨਾਂ ਦੀ ਧੀ ਨਾ ਹੋਵਾਂ। ਰਮੇਸ਼ ਤਾਂ ਫੇਰ ਵੀ ਛੋਟਾ ਸੀ, ਜੇ ਉਹ ਮੇਰੇ ਤੋਂ ਦਸ ਸਾਲ ਵੱਡਾ ਵੀ ਹੁੰਦਾ ਤਾਂ ਵੀ ਉਹ ਖੁਸ਼ੀ-ਖੁਸ਼ੀ ਮੇਰਾ ਉਸ ਨਾਲ ਵਿਆਹ ਕਰ ਦਿੰਦੇ।
ਇਸ ਲਈ ਕਿਸੇ ਨੇ ਵੀ ਇਸ ਬਾਰੇ ਜ਼ਿਆਦਾ ਨਹੀਂ ਸੋਚਿਆ। ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਹੋ ਗਿਆ ਸੀ। ਇਹ ਮੇਰੇ ਲਈ ਸੁਪਨੇ ਵਰਗਾ ਸੀ। ਮੈਂ ਤਾਂ ਵਿਆਹ ਦੀ ਉਮੀਦ ਹੀ ਛੱਡ ਦਿੱਤੀ ਸੀ। ਫਿਰ ਮੇਰਾ ਵਿਆਹ ਹੋਇਆ ਵੀ ਤਾਂ ਰਮੇਸ਼ ਨਾਲ, ਜੋ ਮੇਰੇ ਸੁਪਨਿਆਂ ਦੇ ਰਾਜਕੁਮਾਰ ਨਾਲੋਂ ਵੀ ਜ਼ਿਆਦਾ ਸੋਹਣਾ ਸੀ। ਵਿਆਹ ਦੀ ਪਹਿਲੀ ਰਾਤ ਜਦੋਂ ਮੈਂ ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ ਤਾਂ ਮੇਰੀ ਸੱਸ ਆਈ ਤਾਂ ਉਸ ਨੇ ਮੈਨੂੰ ਕੇਸਰ ਵਾਲਾ ਦੁੱਧ ਪੀਣ ਨੂੰ ਦਿੱਤਾ। ਦੁੱਧ ਪੀਣ ਤੋਂ ਬਾਅਦ ਮੈਨੂੰ ਨੀਂਦ ਆ ਗਈ ਸੀ। ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਘਰ ਵਾਲੇ ਦੇ ਨਾਲ ਪਈ ਸੀ, ਉਹ ਵੀ ਇੱਕ ਘਰਵਾਲੀ ਦੇ ਵਾਂਗ। ਮੈਨੂੰ ਕੁਝ ਅਜੀਬ ਲੱਗ ਰਿਹਾ ਸੀ। ਮੇਰਾ ਪੂਰਾ ਸਰੀਰ ਦਰਦ ਕਰ ਰਿਹਾ ਸੀ। ਮੈਂ ਠੀਕ ਤਰੀਕੇ ਨਾਲ ਤੁਰ ਵੀ ਨਹੀਂ ਪਾ ਰਹੀ ਸੀ। ਫਿਰ ਮੇਰੀ ਸੱਸ ਨੇ ਦਰਵਾਜ਼ਾ ਖੜਕਾਇਆ ਅਤੇ ਕਿਹਾ, ਮੀਨਾ, ਜਲਦੀ ਨਹਾ ਧੋ ਕੇ ਨੀਚੇ ਆ ਜਾ, ਆਪਾਂ ਮੱਥਾ ਟੇਕਣ ਪਿੰਡ ਜਾਣਾ ਹੈ।
ਮੈਂ ਆਪਣੇ ਵਿਆਹ ਦਾ ਜੋੜਾ ਪਾਇਆ। ਉੱਥੇ ਮੇਰੀ ਮੂੰਹ ਦਿਖਾਈ ਦੀ ਰਸਮ ਵੀ ਸੀ। ਕਿਸੇ ਚੀਜ਼ ਦੀ ਕਮੀ ਨਾ ਰਹਿ ਜਾਵੇ। ਮੈਂ ਬੜੀ ਮੁਸ਼ਕਲ ਨਾਲ ਤੁਰ ਰਹੀ ਸੀ, ਪਰ ਸਮਝ ਨਹੀਂ ਆ ਰਿਹਾ ਸੀ ਆਖਰ ਹੋਇਆ ਕੀ। ਫਿਰ ਵੀ ਤਿਆਰ ਤਾਂ ਹੋਣਾ ਹੀ ਸੀ। ਮੈਂ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਤਿਆਰ ਕੀਤਾ। ਉਦੋਂ ਤੱਕ ਰਮੇਸ਼ ਵੀ ਉੱਠ ਗਿਆ ਸੀ। ਉਹ ਮੈਨੂੰ ਤਿਆਰ ਹੁੰਦੇ ਦੇਖ ਬੜੇ ਪਿਆਰ ਨਾਲ ਦੇਖ ਰਹੇ ਸੀ ਤੇ ਉੱਠ ਕੇ ਮੇਰੇ ਕੋਲ ਆ ਕੇ ਖੜ੍ਹੇ ਹੋ ਗਏ। ਸ਼ਰਮ ਨਾਲ ਮੇਰੀਆਂ ਅੱਖਾਂ ਨੀਚੇ ਹੋ ਗਈਆਂ ਸੀ ਤੇ ਉਹਨਾਂ ਨੇ ਮੇਰੇ ਮੋਢੇ 'ਤੇ ਹੱਥ ਰੱਖਦੇ ਕਿਹਾ, ਬਹੁਤ ਸੋਹਣੀ ਲੱਗ ਰਹੀ ਹੈ, ਅੱਜ ਮੈਂ ਬਹੁਤ ਖੁਸ਼ ਹਾਂ ਤੈਨੂੰ ਆਪਣੀ ਘਰਵਾਲੀ ਦੇ ਰੂਪ ਵਿੱਚ ਪਾ ਕੇ। ਰਮੇਸ਼ ਦੇ ਹੱਥ ਲਾਉਣ 'ਤੇ ਮੇਰੇ ਪੂਰੇ ਸਰੀਰ ਵਿੱਚ ਇੱਕ ਲਹਿਰ ਜਿਹੀ ਦੌੜ ਗਈ। ਉਹਨਾਂ ਨੇ ਮੈਨੂੰ ਮੋਢੇ ਤੋਂ ਫੜ ਕੇ ਆਪਣੇ ਵੱਲ ਮੇਰਾ ਮੂੰਹ ਕਰ ਲਿੱਤਾ।
ਅਤੇ ਕਹਿਣ ਲੱਗੇ ਕਿ ਰਾਤ ਨੂੰ ਲੈ ਕੇ ਤੇਰੇ ਦਿਲ ਵਿੱਚ ਬਹੁਤ ਸਵਾਲ ਹੋਣਗੇ, ਪਰ ਤੂੰ ਇੱਕ ਗੱਲ ਸੁਣ ਲੈ, ਚਾਹੇ ਸਾਡੀ ਉਮਰ ਵਿੱਚ ਕਿੰਨਾ ਹੀ ਫਾਸਲਾ ਹੋਵੇ, ਪਰ ਮੈਂ ਤੈਨੂੰ ਪੂਰੇ ਦਿਲ ਨਾਲ ਅਪਣਾਇਆ, ਚਾਹੇ ਕੋਈ ਕੁਝ ਵੀ ਕਵੇ, ਪਰ ਤੈਨੂੰ ਵੀ ਮੇਰੀ ਇੱਕ ਗੱਲ ਮੰਨਣੀ ਪੈਣੀ। ਮੇਰੀ ਮਾਂ ਜੋ ਤੈਨੂੰ ਕਵੇ, ਉਹ ਤੈਨੂੰ ਬਿਨਾਂ ਪੁੱਛੇ ਕਰਨਾ ਪੈਣਾ।
ਆਪਣੇ ਘਰ ਵਾਲੇ ਦੀ ਬਹੁਤ ਇੱਜ਼ਤ ਕਰਦੀ ਸੀ ਤੇ ਮੈਂ ਉਹਨਾਂ ਨੂੰ ਇਸ ਲਈ ਹਾਂ ਕਰ ਦਿੱਤੀ। ਫਿਰ ਅਸੀਂ ਮੱਥਾ ਟੇਕਣ ਲਈ ਪਿੰਡ ਚਲੇ ਗਏ ਤੇ ਉੱਥੇ ਜਾਣ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਇੱਕ ਮਿੰਟ ਲਈ ਵੀ ਇਕੱਲੀ ਨਹੀਂ ਛੱਡਿਆ। ਕੋਈ ਵੀ ਔਰਤ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਉਹ ਕੋਈ ਦੂਜੀ ਗੱਲ ਸ਼ੁਰੂ ਕਰ ਦਿੰਦੀ। ਉਹਨਾਂ ਨੇ ਸਾਰੀਆਂ ਰਸਮਾਂ ਜਲਦੀ-ਜਲਦੀ ਪੂਰੀਆਂ ਕੀਤੀਆਂ। ਇੰਨੇ ਨੂੰ ਮੇਰੀ ਚਾਚੀ ਸੱਸ ਆ ਗਈ ਤੇ ਕਹਿਣ ਲੱਗੀ, ਕਿੰਨੀ ਸੋਹਣੀ ਹੈ, ਅਸੀਂ ਤਾਂ ਸੁਣਿਆ ਸੀ ਤੂੰ ਸਾਡੇ ਰਮੇਸ਼ ਤੋਂ ਪੂਰੇ ਦਸ ਸਾਲ ਵੱਡੀ ਐ।
ਪਰ ਦੇਖਣ ਨੂੰ ਤਾਂ ਨਹੀਂ ਲੱਗਦਾ। ਮੇਰੀ ਸੱਸ ਵੱਲ ਉਸਨੇ ਮੂੰਹ ਕਰਕੇ ਕਿਹਾ, ਰਮੇਸ਼ ਦੀ ਅਜਿਹੀ ਹਾਲਤ ਨਾਲ ਤਾਂ ਕੋਈ ਹਮ ਉਮਰ ਵੀ ਵਿਆਹ ਨਾ ਕਰੇ, ਪਰ ਇਹ ਕੁੜੀ ਤਾਂ ਬਹੁਤ ਸੋਹਣੀ ਹੈ। ਦੋਨੋਂ ਹੀ ਇੱਕ ਦੂਜੇ ਨਾਲ ਜ਼ਿੰਦਗੀ ਕੱਟ ਲੈਣਗੇ। ਫਿਰ ਉਹਨਾਂ ਨੇ ਮੈਨੂੰ ਪੁੱਛਿਆ, ਕਿਉਂ ਮੀਨਾ, ਤੈਨੂੰ ਤਾਂ ਪਤਾ ਹੀ ਹੋਣਾ ਰਮੇਸ਼ ਦਾ। ਇਸ ਤੋਂ ਪਹਿਲਾਂ ਕਿ ਉਹ ਆਪਣੀ ਗੱਲ ਪੂਰੀ ਕਰਦੀ, ਮੇਰੀ ਸੱਸ ਨੇ ਉਸ ਨੂੰ ਵਿੱਚੇ ਟੋਕ ਦਿੱਤਾ।
ਦਿੱਤਾ ਤੇ ਕਹਿਣ ਲੱਗੀ, ਕਮਲਾ, ਤੂੰ ਵੀ ਕੀ ਗੱਲਾਂ ਲੈ ਕੇ ਬਹਿ ਗਈ ਐਂ। ਨਵੀਂ ਬਹੂ ਪਹਿਲੀ ਵਾਰੀ ਘਰ ਆਈ ਐ, ਉਸ ਦਾ ਚੰਗੇ ਤਰੀਕੇ ਨਾਲ ਸਵਾਗਤ ਕਰ, ਚੰਗੀਆਂ ਗੱਲਾਂ ਕਰ, ਤੂੰ ਵੀ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਈ। ਫਿਰ ਮੇਰੀ ਸੱਸ ਪੂਰੇ ਫੰਕਸ਼ਨ ਵਿੱਚ ਇੱਕ ਮਿੰਟ ਵੀ ਮੇਰੇ ਤੋਂ ਜੁਦਾ ਨਾ ਹੋਈ। ਸ਼ਾਮ ਨੂੰ ਅਸੀਂ ਆਪਣੇ ਘਰ ਆ ਗਏ ਸੀ, ਪਰ ਮੇਰੇ ਦਿਲ ਵਿੱਚ ਚਾਚੀ ਦੀਆਂ ਗੱਲਾਂ ਘਰ ਕਰ ਗਈਆਂ ਸੀ।
ਚਿੰਤਾ ਜਿਹੀ ਹੋ ਰਹੀ ਸੀ ਕਿ ਆਖਰ ਉਹ ਮੈਨੂੰ ਕਹਿਣਾ ਕੀ ਚਾਹੁੰਦੀ ਸੀ। ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਆਪਣੀ ਸੱਸ ਨੂੰ ਪੁੱਛਿਆ ਕਿ ਮੰਮੀ, ਚਾਚੀ ਜੀ ਕੀ ਕਹਿ ਰਹੇ ਸੀ, ਪਰ ਉਹਨਾਂ ਨੇ ਗੱਲ ਟਾਲ ਦਿੱਤੀ।
ਪਰ ਮੈਂ ਜਾਣਨਾ ਚਾਹੁੰਦੀ ਸੀ ਕਿ ਆਖਰ ਬੇਮੇਲ ਵਿਆਹ ਦਾ ਮਤਲਬ ਕੀ ਸੀ। ਬਹੁਤ ਰਾਤ ਹੋ ਗਈ ਸੀ। ਮੇਰੀ ਸੱਸ ਕੱਲ੍ਹ ਵਾਂਗ ਮੇਰੇ ਲਈ ਕੇਸਰ ਵਾਲਾ ਦੁੱਧ ਲੈ ਕੇ ਆਈ ਅਤੇ ਮੈਨੂੰ ਪਿਲਾ ਕੇ ਹੀ ਗਈ। ਦਰਅਸਲ ਉਸ ਦੁੱਧ ਵੱਲ ਮੇਰਾ ਧਿਆਨ ਹੀ ਨਹੀਂ ਸੀ। ਮੈਂ ਤਾਂ ਅੱਜ ਸਾਰੇ ਦਿਨ ਦੀਆਂ ਗੱਲਾਂ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ। ਮੈਨੂੰ ਅਹਿਸਾਸ ਹੋਇਆ
ਕਿ ਦੁੱਧ ਪੀਂਦੇ ਹੀ ਮੈਨੂੰ ਬਹੁਤ ਹਲਕਾ ਮਹਿਸੂਸ ਹੋ ਰਿਹਾ ਸੀ। ਮੇਰੀ ਚਿੰਤਾ ਖਤਮ ਹੋ ਗਈ ਸੀ ਤੇ ਮੈਂ ਬੜਾ ਹੀ ਰਿਲੈਕਸ ਮਹਿਸੂਸ ਕਰ ਰਹੀ ਸੀ। ਮੈਂ ਆਪਣੇ ਘਰ ਵਾਲੇ ਕੋਲ ਪਈ ਸੀ ਤੇ ਉਹਨਾਂ ਦੇ ਮੋਢੇ 'ਤੇ ਸਿਰ ਰੱਖਿਆ। ਪਤਾ ਨਹੀਂ ਕਦੋਂ ਨੀਂਦ ਆ ਗਈ। ਮੇਰੀ ਅੱਖ ਫੇਰ ਉਸੇ ਸਮੇਂ ਸਵੇਰ ਦੇ ਸਮੇਂ ਖੁੱਲ੍ਹੀ। ਮੈਨੂੰ ਲੱਗਿਆ ਸ਼ਾਇਦ ਕੱਲ੍ਹ ਬਹੁਤ ਕੰਮ ਸੀ, ਇਸ ਲਈ ਮੈਂ ਥੱਕ ਗਈ ਤੇ ਮੈਨੂੰ ਗੂੜ੍ਹੀ ਨੀਂਦ ਆ ਗਈ ਸੀ। ਸੱਸ ਦੇ ਕਹਿਣ 'ਤੇ ਫੇਰ ਨਹਾ ਧੋ ਕੇ ਤਿਆਰ ਹੋਈ ਤੇ ਨੀਚੇ ਕਮਰੇ ਵਿੱਚ ਆ ਗਈ। ਅੱਜ ਵੀ ਪੂਰਾ ਦਿਨ ਲੋਕਾਂ ਦਾ ਘਰ ਵਿੱਚ ਆਣਾ ਜਾਣਾ ਸੀ। ਮੈਨੂੰ ਕੁਝ ਯਾਦ ਹੀ
ਨਾ ਰਿਹਾ ਕਿ ਕੱਲ੍ਹ ਕੀ ਹੋਇਆ ਸੀ। ਸ਼ਾਮ ਨੂੰ ਰਮੇਸ਼ ਡਿਊਟੀ ਤੋਂ ਆ ਗਏ ਸੀ। ਮੈਂ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਈ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੈਨੂੰ ਸਾਰਾ ਕੁਛ ਕੁਝ ਜ਼ਿਆਦਾ ਹੀ ਚੰਗਾ ਲੱਗ ਰਿਹਾ ਸੀ। ਸਾਰੇ ਹੀ ਬੜੇ ਪਿਆਰ ਨਾਲ ਗੱਲ ਕਰਦੇ ਸੀ ਅਤੇ ਕੁਝ ਵੀ ਇੱਦਾਂ ਦਾ ਨਹੀਂ ਸੀ। ਅੱਜ ਫੇਰ ਮੇਰੀ ਸੱਸ ਦੁੱਧ ਦਾ ਗਲਾਸ ਲੈ ਆਈ, ਪਰ ਮੇਰਾ ਬਿਲਕੁਲ ਦਿਲ ਨਹੀਂ ਸੀ ਉਸ ਨੂੰ ਪੀਣ ਦਾ।
ਉਹਨਾਂ ਨੇ ਜ਼ਬਰਦਸਤੀ ਮੈਨੂੰ ਪਿਲਾ ਦਿੱਤਾ ਤੇ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਰਮੇਸ਼ ਨੂੰ ਕਿਹਾ ਕਿ ਤੁਸੀਂ ਜਦੋਂ ਬੈੱਡ 'ਤੇ ਪਏ ਸੀ, ਆਖਰ ਇਸ ਦੁੱਧ ਵਿੱਚ ਅਜਿਹਾ ਕੀ ਹੈ ਜੋ ਮੈਨੂੰ ਮੰਮੀ ਪਿਲਾ ਕੇ ਜਾਂਦੀ ਹੈ ਤੇ ਨਾ ਪੀਵਾਂ ਤਾਂ ਵੀ ਜ਼ਬਰਦਸਤੀ ਕਰਦੀ ਹੈ। ਰਮੇਸ਼ ਨੇ ਕਿਹਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮਾਂ ਦੀ ਹਰ ਗੱਲ ਬਿਨਾਂ ਸਵਾਲ ਕੀਤੇ ਮੰਨਣੀ ਪੈਣੀ ਹੈ।
ਜੋ ਵੀ ਕਰ ਰਹੀ ਸੀ ਤੇਰੇ ਚੰਗੇ ਲਈ ਕਰ ਰਹੀ ਹੈ। ਤੂੰ ਚੁੱਪਚਾਪ ਉਹਨਾਂ ਦੀ ਗੱਲ ਮੰਨਿਆ ਕਰ। ਜੋ ਤੂੰ ਕਹਿਣਾ ਉਹ ਮੈਨੂੰ ਕਹਿ, ਮੈਂ ਤੇਰੇ ਕੋਲ ਹਾਂ। ਉਹਨਾਂ ਨੇ ਆਪਣੇ ਵੱਲ ਖਿੱਚਦੇ ਹੋਏ ਕਿਹਾ। ਫਿਰ ਮੈਨੂੰ ਕੁਝ ਯਾਦ ਨਹੀਂ ਸੀ ਕੀ ਹੋਇਆ। ਹਰ ਦਿਨ ਵਾਂਗ ਸਵੇਰ ਏਦਾਂ ਹੀ ਹੁੰਦੀ। ਘਰ ਤੋਂ ਸਾਰੇ ਮਹਿਮਾਨ ਜਾ ਚੁੱਕੇ ਸੀ, ਜੋ ਬਚੇ ਸੀ ਉਹ ਜਾਣ ਵਾਲੇ ਸੀ। ਪਰ ਮੇਰੀ ਮਾਂ ਨੇ ਜਦੋਂ ਮੇਰੀ ਸੱਸ ਨੂੰ ਪੱਗ ਫੇਰੇ ਦੀ ਰਸਮ ਲਈ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਇਹ ਰਸਮ ਵਿਆਹ ਤੋਂ ਇੱਕ ਮਹੀਨਾ ਬਾਅਦ ਹੁੰਦੀ ਹੈ ਤੇ ਅਸੀਂ ਤਾਂ ਉਦੋਂ ਹੀ ਕਰਾਂਗੇ। ਮੇਰੇ ਸਾਰੇ ਅਰਮਾਨਾਂ 'ਤੇ ਪਾਣੀ ਫਿਰ ਗਿਆ। ਮੇਰਾ ਮੇਰੀ ਮਾਂ ਨੂੰ ਮਿਲਣ ਦਾ ਬਹੁਤ ਦਿਲ ਸੀ, ਪਰ ਮੈਂ ਕੀ ਕਰਦੀ? ਮੈਂ ਮਾਂ ਨੂੰ ਮਿਲ ਕੇ ਸਭ ਕੁਝ ਦੱਸਣਾ ਚਾਹੁੰਦੀ ਸੀ, ਪਰ ਫਿਰ ਚੁੱਪ ਕਰ ਗਈ ਤੇ ਇੱਦਾਂ ਹੀ ਦਿਨ ਬੀਤ ਰਹੇ ਸੀ। ਪਰ ਮੇਰੀ ਸੱਸ ਦਾ ਮੈਨੂੰ ਰੋਜ਼ ਕੇਸਰ ਵਾਲਾ ਦੁੱਧ ਦੇਣਾ ਬੰਦ ਨਹੀਂ ਹੋਇਆ ਸੀ। ਮੈਨੂੰ ਬਹੁਤ ਅਜੀਬ ਲੱਗਦਾ ਸੀ। ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ, ਪਰ ਮੈਂ ਹਾਲੇ ਤੱਕ ਆਪਣੇ ਘਰ ਵਾਲੇ ਨੂੰ ਮਹਿਸੂਸ ਨਹੀਂ ਕੀਤਾ ਸੀ, ਕਿਉਂਕਿ ਮੈਂ ਤਾਂ ਦੁੱਧ ਪੀਂਦੇ ਹੀ ਸੌਂ ਜਾਂਦੀ ਸੀ ਤੇ ਬੇਸੁੱਧ ਹੋ ਜਾਂਦੀ। ਹੁਣ ਮੈਨੂੰ ਚਿੰਤਾ ਹੋ ਰਹੀ ਸੀ ਕਿ ਮੈਂ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੀ ਸੀ। ਜੇ ਕਹਿੰਦੀ ਤਾਂ ਘਰ ਵਾਲਾ ਕਹਿੰਦਾ ਕਿ ਜੋ
ਜੋ ਮਾਂ ਕਹੇ ਉਹੀ ਕਰ। ਉਹ ਮੈਨੂੰ ਦੁੱਧ ਪੀਣ ਨੂੰ ਦਿੰਦੀ ਸੀ, ਜਿਸ ਨੂੰ ਮੇਰਾ ਪੀਣ ਨੂੰ ਭੋਰਾ ਦਿਲ ਨਹੀਂ ਕਰਦਾ ਸੀ, ਪਰ ਮੈਨੂੰ ਪੀਣਾ ਪੈਂਦਾ ਸੀ। ਜਦੋਂ ਤੱਕ ਮੈਂ ਨਾ ਪੀਂਦੀ, ਮੇਰੀ ਸੱਸ ਤੇ ਮੇਰਾ ਘਰ ਵਾਲਾ ਉੱਥੇ ਹੀ ਹਿੱਲਦੇ ਨਹੀਂ ਸੀ। ਪਰ ਹੁਣ ਮੈਂ ਸੋਚ ਲਿਆ ਸੀ ਕਿ ਮੈਂ ਸਾਰਾ ਪਰਦਾ ਫਾਸ਼ ਕਰਕੇ ਰਹੂੰਗੀ ਕਿ ਆਖਰ ਗੱਲ ਕੀ ਹੈ। ਅੱਜ ਜਦੋਂ ਮੇਰੀ ਸੱਸ ਦੁੱਧ ਲੈ ਕੇ ਆਈ ਤਾਂ ਮੈਂ ਪੀ ਲਿੱਤਾ, ਪਰ ਮੈਂ ਬਾਥਰੂਮ 'ਚ ਜਾ ਕੇ ਉਲਟੀ ਕਰ ਦਿੱਤੀ, ਕਿਉਂਕਿ ਪਹਿਲਾਂ ਤੋਂ ਹੀ ਮੈਂ ਬਹੁਤ ਜ਼ਿਆਦਾ ਪਾਣੀ ਪੀ ਲਿਆ ਸੀ, ਜਿਸ ਕਰਕੇ ਸਾਰਾ ਦੁੱਧ ਬਾਹਰ ਨਿਕਲ ਗਿਆ।
ਹੁਣ ਮੈਨੂੰ ਯਕੀਨ ਹੋ ਗਿਆ ਸੀ ਕਿ ਦੁੱਧ ਵਿੱਚ ਕੁਝ ਵੀ ਸੀ, ਉਸ ਦਾ ਅਸਰ ਮੇਰੇ 'ਤੇ ਜ਼ਿਆਦਾ ਨਹੀਂ ਹੋਣਾ। ਹੁਣ ਮੈਂ ਹਰ ਰੋਜ਼ ਵਾਂਗ ਬਾਹਰ ਆ ਕੇ ਆਪਣੇ ਬੈੱਡ 'ਤੇ ਪੈ ਗਈ ਅਤੇ ਸੌਣ ਦਾ ਨਾਟਕ ਕਰਨ ਲੱਗੀ। ਮੇਰੇ ਘਰ ਵਾਲੇ ਨੂੰ ਲੱਗਿਆ ਜਿੱਦਾਂ ਮੈਂ ਬੇਹੋਸ਼ ਹੋ ਗਈ ਹੋਵਾਂ। ਵਾਲੇ ਨੇ ਸਹੁਰੇ ਨੂੰ ਫੋਨ ਕੀਤਾ ਤੇ ਕਿਹਾ ਕਿ ਮੀਨਾ ਸੌਂ ਗਈ।
ਸਕਦੇ ਹੋ। ਜਦੋਂ ਮੇਰਾ ਸਹੁਰਾ ਕਮਰੇ ਵਿੱਚ ਆਇਆ ਤਾਂ ਕਹਿਣ ਲੱਗਿਆ, ਰਮੇਸ਼, ਮੀਨਾ ਸੌਂ ਤਾਂ ਗਈ ਨਾ? ਤੇ ਜਿੱਦਾਂ ਹੀ ਮੇਰਾ ਸਹੁਰਾ ਮੇਰੇ ਬੈੱਡ 'ਤੇ ਮੇਰੇ ਕੋਲ ਆਇਆ, ਮੈਂ ਜਲਦੀ ਨਾਲ ਉੱਠੀ ਤੇ ਨਾਲ ਹੀ ਬੈੱਡ ਦੀ ਲਾਈਟ ਚਲਾ ਦਿੱਤੀ। ਮੇਰੇ ਸਹੁਰੇ ਦੇ ਹੱਥ ਵਿੱਚ ਫੜੀ ਟਾਰਚ ਨੀਚੇ ਗਿਰ ਗਈ, ਜਿਸ ਦੀ ਆਵਾਜ਼ ਸੁਣ ਕੇ ਮੇਰੀ ਸੱਸ ਵੀ ਕਮਰੇ ਵਿੱਚ ਆ ਗਈ ਸੀ ਅਤੇ ਮੈਨੂੰ ਖੜ੍ਹਾ ਦੇਖ ਕੇ ਕਹਿਣ ਲੱਗੀ, ਤੂੰ ਜਾਗ ਰਹੀ ਹੈ? ਮੈਂ ਗੁੱਸੇ ਵਿੱਚ ਉਹਨਾਂ ਵੱਲ ਦੇਖ ਕੇ ਕਿਹਾ, ਹਾਂ, ਮੈਂ ਜਾਗਦੀ ਹਾਂ। ਅੱਜ ਤੁਹਾਡਾ ਦਿੱਤਾ ਦੁੱਧ ਦਾ ਗਲਾਸ ਮੈਨੂੰ ਰੋਕ ਨਹੀਂ ਪਾਇਆ।
ਮੀਨਾ ਨੇ ਚੀਕਣਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗੀ, ਜਿਨ੍ਹਾਂ ਲੋਕਾਂ 'ਤੇ ਮੈਂ ਯਕੀਨ ਕੀਤਾ, ਭਰੋਸਾ ਕੀਤਾ, ਉਹਨਾਂ ਨੇ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ। ਮੈਨੂੰ ਤੁਹਾਡੇ ਤੋਂ ਨਫ਼ਰਤ ਹੈ। ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ ਕਿ ਤੁਸੀਂ ਮੇਰੇ ਨਾਲ ਇੱਦਾਂ ਕਰੋਗੇ।
ਤੇ ਮੇਰਾ ਹੀ ਘਰ ਵਾਲਾ ਆਪਣੇ ਪਿਓ ਨੂੰ ਮੇਰੇ ਕਮਰੇ ਵਿੱਚ ਬੁਲਾਊਗਾ। ਮੀਨਾ ਉੱਚੀ ਉੱਚੀ ਬੋਲ ਰਹੀ ਸੀ ਅਤੇ ਸਾਰੇ ਚੁੱਪ ਸੀ। ਪਰ ਫਿਰ ਸੱਸ ਕਹਿਣ ਲੱਗੀ ਕਿ ਜਿੱਦਾਂ ਤੂੰ ਸੋਚ ਰਹੀ ਹੈ, ਇੱਦਾਂ ਦਾ ਕੁਝ ਨਹੀਂ, ਬਿਨਾਂ ਸੱਚ ਜਾਣੇ ਕਿਸੇ ਤੇ ਉਂਗਲ ਨਹੀਂ ਚੁੱਕੀਦੀ। ਮੈਂ ਕਿਹਾ, ਤੁਸੀਂ ਇਹ ਸਭ ਕੁਝ ਦੇਖਣ ਤੋਂ ਬਾਅਦ ਵੀ ਮੇਰੇ ਤੋਂ ਉਮੀਦ ਰੱਖਦੇ ਹੋ ਕਿ ਮੈਂ ਕੁਝ ਨਾ ਕਵਾਂ? ਮੇਰੇ ਘਰ ਵਾਲੇ ਨੇ ਆਪ ਮੇਰੇ ਸਾਹਮਣੇ ਸਹੁਰੇ ਨੂੰ ਫੋਨ ਕਰਕੇ ਬੁਲਾਇਆ ਸੀ
ਕਿ ਕਮਰੇ ਵਿੱਚ ਆ ਜਾਓ ਤੇ ਮੇਰੇ ਕਮਰੇ 'ਚ ਮੇਰੇ ਬੈੱਡ ਕੋਲ ਖੜ੍ਹੇ ਸੀ। ਉਹਨਾਂ ਨੇ ਕਿਹਾ, ਹਾਂ, ਮੈਂ ਫੇਰ ਵੀ ਕਹਾਂਗੀ ਕਿ ਨਾ ਬੋਲ। ਇੰਨੇ ਵਿੱਚ ਰਮੇਸ਼ ਨੇ ਕਿਹਾ, ਮੇਰੇ ਪਾਪਾ ਤੇਰੇ ਲਈ ਨਹੀਂ, ਮੇਰੇ ਲਈ ਆਏ ਸੀ। ਮੇਰੀ ਸੱਸ ਰਮੇਸ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਉਹ ਚੁੱਪ ਹੋ ਜਾਵੇ, ਪਰ ਰਮੇਸ਼ ਨੇ ਕਿਹਾ, ਮਾਂ, ਹੁਣ ਲੁਕਾਉਣ ਦਾ ਕੋਈ ਫਾਇਦਾ ਨਹੀਂ, ਸੱਚ ਨੂੰ ਇੱਕ ਨਾ ਇੱਕ ਦਿਨ ਸਾਹਮਣੇ ਆਉਣਾ ਹੀ ਪੈਣਾ। ਫਿਰ ਉਹ ਕਹਿਣ ਲੱਗਾ ਕਿ ਇਹ ਉਸ ਦਾ ਪਹਿਲਾ ਵਿਆਹ ਨਹੀਂ ਸੀ, ਇਸ ਤੋਂ ਪਹਿਲਾਂ ਉਸ ਦਾ ਵਿਆਹ ਉਸ ਦੀ ਪਸੰਦ ਦੀ ਕੁੜੀ ਨਾਲ ਹੋਇਆ ਸੀ, ਪਰ ਉਸ ਕੁੜੀ ਨੇ ਵਿਆਹ ਦੀ ਪਹਿਲੀ ਰਾਤ ਹੀ ਛੱਡ ਦਿੱਤਾ।
ਕਿ ਮੈਨੂੰ ਹਨੇਰਾ ਹੁੰਦੇ ਹੀ ਦਿਸਣਾ ਬੰਦ ਹੋ ਜਾਂਦਾ ਤੇ ਇਹ ਗੱਲ ਉਸ ਨੂੰ ਪਹਿਲੀ ਰਾਤ ਹੀ ਪਤਾ ਲੱਗ ਗਈ ਸੀ ਅਤੇ ਫਿਰ ਉਹ ਮੈਨੂੰ ਬਿਨਾਂ ਕੁਝ ਦੱਸੇ ਘਰ ਛੱਡ ਕੇ ਚਲੀ ਗਈ। ਇਸ ਲਈ ਮੇਰੇ ਮਾਂ-ਪਿਓ ਇਸ ਗੱਲ ਤੋਂ ਡਰਦੇ ਸੀ ਕਿ ਤੈਨੂੰ ਇਹਨਾਂ ਸਭ ਗੱਲਾਂ ਦਾ ਹਾਲੇ ਪਤਾ ਨਾ ਲੱਗੇ ਅਤੇ ਇਸ ਲਈ ਮੇਰੀ ਮਾਂ ਨੇ ਤੈਨੂੰ ਦੂਰ ਜਾ ਕੇ ਪਸੰਦ ਕੀਤਾ ਅਤੇ ਰੋਜ਼-ਰੋਜ਼ ਰਾਤ ਨੂੰ ਤੈਨੂੰ ਦੁੱਧ ਦੇ ਕੇ ਸਵਾ ਦਿੰਦੀ। ਸੱਚ ਮੰਨੀਂ, ਮੈਂ ਅਜਿਹਾ ਕੁਝ ਨਹੀਂ ਕਰਨਾ ਚਾਹੁੰਦਾ ਸੀ, ਪਰ ਮੇਰੀ ਮਾਂ ਨੇ ਕਿਹਾ ਕਿ ਉਹ ਵੀ ਕੁਝ ਗਲਤ ਨਹੀਂ ਕਰ ਰਹੀ, ਉਹ ਆਪਣੀ ਨੂੰਹ ਨੂੰ ਖੋਹਣਾ ਨਹੀਂ ਚਾਹੁੰਦੀ। ਉਹ ਇੱਕ ਵਾਰੀ ਦਾਦੀ ਬਣ ਜਾਵੇ, ਫਿਰ ਇਹ ਸਭ ਬੰਦ ਕਰਕੇ ਮੀਨਾ ਨੂੰ ਸਭ ਸੱਚ ਦੱਸ ਦੇਵਾਂਗੇ। ਉਹਨਾਂ ਦਾ ਮੰਨਣਾ ਸੀ ਔਰਤ
ਘਰ ਵਾਲੇ ਨੂੰ ਛੱਡ ਸਕਦੀ ਹੈ ਪਰ ਬੱਚੇ ਨੂੰ ਨਹੀਂ। ਸੱਸ ਨੇ ਹੱਥ ਜੋੜ ਕੇ ਮਾਫ਼ੀ ਮੰਗਦੇ ਹੋਏ ਕਿਹਾ, ਸਾਨੂੰ ਮਾਫ਼ ਕਰ ਦੇ ਧੀਏ, ਅਸੀਂ ਆਪਣੇ ਸਵਾਰਥ ਵਿੱਚ ਅੰਨ੍ਹੇ ਹੋ ਗਏ ਸੀ, ਜਿਸ ਦੇ ਸਾਹਮਣੇ ਸਾਨੂੰ ਕੁਝ ਨਜ਼ਰ ਨਹੀਂ ਆ ਰਿਹਾ ਸੀ, ਪਰ ਸਾਡਾ ਇਰਾਦਾ ਆਪਣੀ ਨੂੰਹ ਨੂੰ ਆਪਣੇ ਕੋਲ ਰੱਖਣਾ ਸੀ ਅਤੇ ਤੇਰਾ ਸਹੁਰਾ ਰਮੇਸ਼ ਨੂੰ ਬਾਥਰੂਮ ਲੈ ਕੇ ਜਾਣ ਲਈ ਆਇਆ ਸੀ ਕਿਉਂਕਿ ਰਾਤ ਵਿੱਚ ਇਕੱਲਾ ਨਹੀਂ ਜਾ ਸਕਦਾ ਸੀ। ਮੈਨੂੰ ਤਾਂ ਬਹੁਤ ਬੁਰਾ ਲੱਗ ਰਿਹਾ ਸੀ ਕਿਉਂਕਿ ਮੇਰੇ ਨਾਲ ਧੋਖਾ ਹੋਇਆ ਸੀ, ਪਰ ਉਹਨਾਂ ਦਾ ਇਰਾਦਾ ਗਲਤ ਨਹੀਂ ਸੀ, ਇਸ ਲਈ ਮੈਂ ਉਹਨਾਂ ਨੂੰ ਮਾਫ਼ ਕਰ ਦਿੱਤਾ ਤੇ ਕਿਹਾ,
ਰਮੇਸ਼, ਮੈਂ ਤੇਰੇ ਨਾਲ ਵਿਆਹ ਕੀਤਾ ਤੇ ਮੈਂ ਤੈਨੂੰ ਹਰ ਕਮੀ ਦੇ ਨਾਲ ਅਪਣਾਵਾਂਗੀ, ਪਰ ਵਾਅਦਾ ਕਰ ਫੇਰ ਤੋਂ ਕਦੇ ਮੇਤੋਂ ਕੋਈ ਗੱਲ ਨਹੀਂ ਲੁਕੋਵੇਂਗਾ। ਅਤੇ ਮੈਂ ਆਪਣੇ ਸੱਸ ਸਹੁਰੇ ਨੂੰ ਕਿਹਾ ਕਿ ਤੁਸੀਂ ਜਾਓ, ਰਮੇਸ਼ ਨੂੰ ਬਾਥਰੂਮ ਮੈਂ ਲੈ ਕੇ ਜਾਊਂਗੀ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਜ਼ਿੰਦਗੀ ਇੱਦਾਂ ਹੀ ਲੰਘ ਰਹੀ ਸੀ। ਫਿਰ ਦੋ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ ਅਤੇ ਫਿਰ ਮੈਂ ਬਹੁਤ ਹੀ ਸੋਹਣੀ ਜਿਹੀ ਧੀ ਨੂੰ ਜਨਮ ਦਿੱਤਾ। ਅੱਜ ਮੇਰੇ ਵਿਆਹ ਨੂੰ ਪੱਚੀ ਸਾਲ ਹੋ ਗਏ ਤੇ ਮੈਂ ਆਪਣੀ ਧੀ ਦਾ ਵਿਆਹ ਕਰਨ ਵਾਲੀ ਹਾਂ ਤੇ ਅੱਜ ਮੈਂ ਆਪਣੀ ਸੱਸ ਦੀਆਂ ਭਾਵਨਾਵਾਂ ਨੂੰ ਬੜੇ ਚੰਗੇ ਤਰੀਕੇ ਨਾਲ ਸਮਝ ਪਾਉਂਦੀ ਹਾਂ ਕਿ ਇੱਕ ਮਾਂ ਆਪਣੇ ਬੱਚੇ ਲਈ ਹਰ ਉਹ ਕੰਮ ਕਰਦੀ ਜੋ ਕਰ ਵੀ ਨਹੀਂ ਸਕਦੇ। ਉਸ ਵਕਤ ਮੇਰਾ ਲਿੱਤਾ ਫੈਸਲਾ ਬਿਲਕੁਲ ਸਹੀ ਸੀ। ਧੰਨਵਾਦ ਜੀ।